ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੰਗਤ ਜੀ, ਅੱਜ ਅਸੀਂ ਖੜੇ ਆਂ ਬਾਹੂਪੁਰ, ਜਿੱਥੇ ਕਿ ਪੰਦਰਾਂ ਸੋਲਾਂ ਪਿੰਡਾਂ ਦੇ ਵਿੱਚ ਪਾਣੀ ਆਇਆ ਹੋਇਆ ਤੇ ਉਹ ਕਿਤੇ ਵੀ ਆ ਜਾ ਨਹੀਂ ਸਕਦੇ। ਜੇ ਉਹਨਾਂ ਨੇ ਆਉਣਾ ਜਾਣਾ ਜਾਂ ਕਿਸੇ ਰਾਸ਼ਨ ਉਹਨਾਂ ਤਾਈਂ ਪਹੁੰਚਾਉਣਾ ਤੇ ਆਹ ਕਿਸ਼ਤੀਆਂ ਰਾਹੀਂ ਜਿਹੜਾ ਪਹੁੰਚਾਉਂਦੇ ਆ। ਤੇ ਮੇਰੀ ਬੇਨਤੀ ਆ ਜੀ, ਕਿਸੇ ਨੇ ਵੀ ਜਿਹੜੇ ਪਿੰਡਾਂ ਦੇ ਵਿੱਚ ਪਹਿਲਾਂ ਵੀ ਰਾਸ਼ਨ ਲੈ ਕੇ ਆਏ ਸੀਗੇ ਤੇ ਉਹ ਆਹ ਲੋਕੇਸ਼ਨ ਤੇ ਰਾਸ਼ਨ ਲਿਆ ਕੇ ਇੱਥੇ ਬੋਟਾਂ ਦੇ ਰਾਹੀਂ ਘਰਾਂ ਦੇ ਵਿੱਚ ਪਹੁੰਚਾਇਆ ਜਾਂਦਾ ਵਾ। ਤੇ ਵੀਰੇ, ਕਿਹੜੀ ਲੋਕੇਸ਼ਨ ਆ ਇਹ?
ਇਹ ਭਾਈ ਬਾਊਪੁਰ ਆ ਜੀ।
ਬਾਹੂਪੁਰ।
ਪਿੰਡ ਵਾ, ਮੇਨ ਪੋਲ ਵਾ, ਸੋਲਾਂ ਸਤਾਰਾਂ ਪਿੰਡ ਵਾ ਜੀ। ਇਸ ਟਾਈਮ ਤੇ ਸਾਰੇ ਪਾਣੀ ਦੇ ਵਿੱਚ ਡੁੱਬੇ ਪਏ ਆ।
ਹਾਂਜੀ।
ਜਿਹਨੇ ਮੇਰੇ ਵੀਰ ਭਰਾ ਨੇ ਮਦਦ ਕਰਨੀ ਆ, ਇਸ ਪੁਲ ਤੇ ਆਵੇ।
ਉਹ ਪੁਲ ਤੇ ਆ ਕੇ ਇੱਥੇ ਰਾਸ਼ਨ ਲਿਆ ਦੇਵੇ ਤੇ ਉਹ ਰਾਸ਼ਨ ਜਿਹੜਾ ਇਹਨਾਂ ਬੋਟਾਂ ਦੇ ਰਾਹੀਂ ਘਰਾਂ ਦੇ ਵਿੱਚ ਪਹੁੰਚਾਇਆ ਜਾਊਗਾ।
ਹਾਂਜੀ। ਘਰ ਹਾਂਜੀ।
ਤੇ ਸਾਰੀ ਸੰਗਤ ਅੱਗੇ ਬੇਨਤੀ ਹੈ ਜੀ, ਇਸ ਪਿੰਡਾਂ ਦੀ ਮਦਦ ਜ਼ਰੂਰ ਕੀਤੀ ਜਾਵੇ।
ਕਾਫੀ ਨੁਕਸਾਨ ਹੋਇਆ। ਕੋਈ ਮਾਲ ਡੰਗਰ ਵਗੈਰਾ ਦਾ ਨੁਕਸਾਨ? ਮਾਲ ਡੰਗਰ ਦਾ ਹਿਸਾਬ ਨਾਲ ਤੂੜੀਆਂ ਜਿਹੜੀਆਂ ਤੂੜੀਆਂ ਬਰਾਂਡਿਆਂ 'ਚ ਪਾਈਆਂ, ਉਹ ਅੱਧੋ ਜ਼ਿਆਦੀਆਂ ਭਿੱਜ ਗਈਆਂ।
ਸੰਗਤ ਜੀ, ਇੱਥੇ ਪੱਠੇ ਦੀ ਤੇ ਤੂੜੀ ਦੀ ਵੀ ਬਹੁਤ ਜ਼ਿਆਦਾ ਲੋੜ ਆ ਤੇ ਉਹ ਵੀ ਜਿਹੜਾ ਤੂੜੀ ਪੱਠੇ ਵੀ ਬੋਟਾਂ ਦੇ ਰਾਹੀਂ ਜਿਹੜਾ ਘਰਾਂ ਦੇ ਵਿੱਚ ਪਹੁੰਚਾਇਆ ਜਾਂਦਾ ਵਾ।